ਆਓ ਸਾਰੇ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤਿਨਾਂ ਦੇ ਪਾਵਨ ਪਵਿੱਤਰ ਚਰਨਾਂ ਦਾ ਧਿਆਨ ਟਿਕਾਈਏ ਅਤੇ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਦੂਸਰਾ ਸ਼ਲੋਕ ਉਚਾਰਨ ਕਰੀਏ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਹਿ ਉਦਾਸ। ਕਹੋ ਨਾਨਕ ਹਰ ਭਜ ਮਨਾ, ਪਰੈ ਨ ਜਮ ਕੀ ਫਾਸ। ਜੀਵਨ ਦੇ ਵਿੱਚ ਬਚਪਨ ਤੋਂ ਜਦੋਂ ਆਪਾਂ ਸਕੂਲ ਵਿੱਚ ਜਾਣਾ ਸ਼ੁਰੂ ਕਰਦੇ ਹਾਂ, ਸਾਡੇ ਸਵਾਲ ਸ਼ੁਰੂ ਹੋ ਜਾਂਦੇ। ਪਹਿਲਾਂ ਸਕੂਲ ਵਿੱਚ ਟੀਚਰ ਨੂੰ ਸਵਾਲ ਕਰਦੇ ਹਾਂ, ਜੇ ਕੋਈ ਸ਼ੰਕਾ ਰਹਿ ਜਾਵੇ ਘਰ ਵਿੱਚ ਆ ਕੇ ਮਾਤਾ ਪਿਤਾ ਨੂੰ ਸਵਾਲ ਕਰਦੇ ਹਾਂ, ਉੱਥੋਂ ਜਵਾਬ ਨਾ ਮਿਲੇ ਆਪਣੇ ਦੋਸਤਾਂ ਮਿੱਤਰਾਂ ਨੂੰ ਸਵਾਲ ਕਰਦੇ ਹਾਂ। ਤਾਂ ਉਮਰ ਬੰਦੇ ਦੀ ਸਵਾਲ ਕਰਦਿਆਂ ਲੰਘ ਜਾਂਦੀ ਹੈ। ਪਰ ਇੱਕ ਸਵਾਲ ਬੰਦੇ ਨੇ ਆਪਣੇ ਆਪ ਨੂੰ ਕਰਨਾ ਸੀ। ਉਹ ਸਵਾਲ ਕਿਹੜਾ? ਉਹ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਆਪਣੇ ਆਪ ਨੂੰ ਸਵਾਲ ਕਰ ਬੰਦਿਆ, ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਸਾਰੀ ਉਮਰ ਤੂੰ ਵਿਸ਼ੇ ਵਿਕਾਰਾਂ ਦੇ ਵਿੱਚ, ਜ਼ਹਿਰ ਦੇ ਵਿੱਚ ਹੀ ਉਲਝਿਆ ਰਿਹਾ, ਇੱਕ ਪਲ ਵੀ ਤੂੰ ਇਹਦੇ ਤੋਂ ਉਪਰਾਮ, ਇਹਦੇ ਤੋਂ ਬਾਹਰ ਨਹੀਂ ਹੋਇਆ। ਜਿਵੇਂ ਕੋਈ ਬੰਦਾ ਚਿੱਕੜ ਵਿੱਚ ਗਿਰ ਜਾਵੇ ਤੇ ਇੱਕ ਵਾਰੀ ਚਿੱਕੜ ਵਿੱਚ ਗਿਰਿਆ ਦੁਬਾਰਾ ਫਿਰ ਲੇਟ ਨਹੀਂ ਲਵੇ, ਫਿਰ ਲੇਟ ਨਹੀਂ ਲਵੇ, ਫਿਰ ਲੇਟ ਨਹੀਂ ਲਵੇ, ਉੱਠ ਕੇ ਨਹਾਵੇ ਨਾ, ਕੱਪੜੇ ਨਾ ਸਾਫ਼ ਕਰੇ, ਗੰਦਗੀ ਵਿੱਚ ਲਿਪਟੀ ਜਾਵੇ, ਤੇ ਸਿਆਣਾ ਬਜ਼ੁਰਗ ਉਹਨੂੰ ਕਹੇਗਾ, ਭਾਈ ਕਿਉਂ ਗੰਦਗੀ ਵਿੱਚ ਲਿਪਟੀ ਜਾਣਾ, ਉੱਠ ਕੇ ਕੱਪੜੇ ਧੋ ਲੈ, ਉੱਠ ਕੇ ਆਪਣੀ ਸਫਾਈ ਕਰ ਲੈ। ਬਸ ਉਸੇ ਤਰ੍ਹਾਂ ਆਪਾਂ ਵੀ ਆ ਚਿੱਕੜ ਹੀ ਹੈ ਜਿਹੜੇ ਕੰਮ ਕਰਦੇ ਪਏ ਆ, ਪਰ ਆਪਾਂ ਕਦੇ ਆਪਣੇ ਆਪ ਨੂੰ ਸਵਾਲ ਨਹੀਂ ਕਰਦੇ ਕਿ ਬਿਖਿਅਨ ਸਿਉ ਕਾਹੇ ਰਚਿਓ। ਦੇਖੋ, ਆਪਣੇ ਆਪ ਨੂੰ ਸਵਾਲ ਕਰਨਾ ਇਹ ਸਭ ਤੋਂ ਵੱਡਾ ਗੁਣ ਹੈ। ਬੰਦਾ ਦੂਸਰੇ ਨੂੰ ਸਵਾਲ ਬਹੁਤ ਛੇਤੀ ਕਰ ਲੈਂਦਾ, ਬੰਦਾ ਦੂਸਰੇ ਦੇ ਐਬ ਬਹੁਤ ਛੇਤੀ ਵੇਖ ਲੈਂਦਾ, ਬੰਦਾ ਦੂਸਰੇ ਦੀਆਂ ਗਲਤੀਆਂ ਬਹੁਤ ਛੇਤੀ ਦੇਖ ਲੈਂਦਾ, ਪਰ ਆਪਣੇ ਐਬ, ਆਪਣੇ ਔਗਣ ਇਹਨਾਂ ਨੂੰ ਦੇਖਣ ਵਾਸਤੇ ਕੀ ਚਾਹੀਦਾ? ਸ਼ੀਸ਼ਾ। ਤੇ ਸ਼ੀਸ਼ਾ ਕੀ ਹੈ? ਗੁਰਬਾਣੀ। ਜੇ ਗੁਰਬਾਣੀ ਨਾ ਹੋਵੇ ਨਾ ਸੱਚਮੁੱਚ, ਤੇ ਕੋਈ ਵੀ ਬੰਦਾ ਇਹ ਕਬੂਲੇ ਨਾ ਕਿ ਮੈਂ ਗੁਨਾਹਾਂ ਨਾਲ ਭਰਿਆ। ਗੁਰਬਾਣੀ ਵਿੱਚ ਤੇ ਬੰਦੇ ਦੀ ਸੋਚ ਵਿੱਚ ਇੱਕ ਸਭ ਤੋਂ ਵੱਡਾ ਫਰਕ ਕੀ ਹੈ? ਬੰਦਾ ਜਦੋਂ ਧਾਰਮਿਕ ਸਥਾਨ ਤੇ ਜਾਂਦਾ, ਆਪਣੀ ਹਉਮੈ ਨੂੰ ਪੱਠੇ ਪਾਉਂਦਾ। ਹਮੇਸ਼ਾ ਬੰਦਾ ਧਾਰਮਿਕ ਸਥਾਨ ਤੇ ਜਾ ਕੇ ਵਡਿਆਈ ਦੀ ਭੁੱਖ ਜਾਂ ਦੁਨੀਆ 'ਚ ਵੀ ਵਡਿਆਈ ਦੀ ਭੁੱਖ ਦਿਖਾਉਂਦਾ, ਔਰ ਹਰ ਬੰਦਾ ਆਪਣੇ ਆਪ ਵਿੱਚ ਪੂਰਨ ਹੈ।
ਕੋਈ ਵੀ ਬੰਦਾ ਇਹ ਨਹੀਂ ਕਹਿੰਦਾ ਮੈਂ ਔਗਣਾਂ ਨਾਲ ਭਰਿਆ, ਪਰ ਗੁਰਬਾਣੀ ਕੀ ਕਹਿੰਦੀ ਹੈ? ਗੁਰਬਾਣੀ ਕਹਿੰਦੀ ਹੈ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਇੱਕ ਨਹੀਂ, ਮੈਂ ਤੇ ਭਰਿਆ ਹੀ ਔਗਣਾਂ ਦੇ ਨਾਲ ਆ ਤੇ ਗੁਣ ਇੱਕ ਵੀ ਨਹੀਂ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਜਿਵੇਂ ਸਾਗਰ ਸਮੁੰਦਰ ਪਾਣੀ ਨਾਲ ਭਰਿਆ, ਮੈਂ ਔਗਣਾਂ ਦੇ ਨਾਲ ਭਰਿਆ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਤੂੰ ਤੇ ਡੁੱਬਦੇ ਪੱਥਰ ਤਾਰ ਦੇਨਾ, ਕਿਰਪਾ ਕਰਕੇ ਮੇਰੇ ਤੇ ਦਇਆ ਕਰ ਪਿਆਰੇ, ਮੇਰੇ ਤੇ ਦਇਆ ਕਰਕੇ ਮੈਨੂੰ ਵੀ ਪਾਰ ਕਰ। ਸੋ ਗੁਰਬਾਣੀ ਸਾਨੂੰ ਖੁਦ ਨੂੰ ਸਵਾਲ ਕਰਨਾ ਸਿਖਾਉਂਦੀ ਹੈ। ਇੱਕ ਸਵਾਲ ਹੋਰ ਗੁਰਬਾਣੀ ਨੇ ਸਿਖਾਇਆ, ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹਿ ਕੀਨੀ। ਕਿ ਮਨਾ ਤੂੰ ਕਿਹੜੀ ਮੱਤ ਲੈ ਕਰਕੇ ਬੈਠ ਗਿਆ, ਇਹ ਜਿਹੜੀ ਮੱਤ ਹੈ ਕੁਮੱਤ ਹੈ, ਇਹ ਤੈਨੂੰ ਗਲਤ ਰਸਤੇ ਤੇ ਤੋਰ ਰਹੀ ਹੈ। ਸਾਰੀ ਉਮਰ ਤਾ ਉਮਰ ਤੂੰ ਵਿਸ਼ਿਆਂ ਵਿਕਾਰਾਂ ਵਿੱਚ ਉਲਝ ਗਿਆ ਤੇ ਪ੍ਰਮਾਤਮਾ ਦੀ ਭਗਤੀ ਨਾ ਕੀਤੀ, ਸਿਮਰਨ ਨਾ ਕੀਤਾ, ਭਜਨ ਨਾ ਕੀਤਾ, ਤੇ ਤੈਨੂੰ ਖਿਆਲ ਵੀ ਨਾ ਆਇਆ ਕਿ ਆ ਇੰਨੇ ਕੀਮਤੀ ਸਵਾਸ ਤੂੰ ਅਜਾਈਂ ਗਵਾ ਰਿਹਾ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਇਸ ਵਾਸਤੇ ਪੁੱਛਦੇ ਨੇ ਕਿ ਬੰਦਿਆ ਨਿਮਖ ਨਾ ਹੋਏ ਉਦਾਸ, ਇੱਕ ਪਲ ਵੀ ਤੇਰੇ ਅੰਦਰ ਉਦਾਸੀ ਨਹੀਂ ਆਈ, ਡਿਟੈਚਮੈਂਟ ਨਹੀਂ ਆਈ ਦੁਨੀਆ ਤੋਂ। ਦੇਖੋ, ਪਰਿਵਾਰਾਂ 'ਚ ਰਹਿਣ ਵਾਲੇ, ਕਾਰੋਬਾਰ ਕਰਨ ਵਾਲੇ, ਸਾਰਾ ਦਿਨ ਬਸ ਕਾਰੋਬਾਰ ਬਾਰੇ, ਮਾਇਆ ਬਾਰੇ, ਪਦਾਰਥਾਂ ਬਾਰੇ, ਪਰਿਵਾਰ ਬਾਰੇ ਸੋਚਣ ਵਾਲੇ, ਇੱਕ ਵਾਰ ਕਿਤੇ ਪਰਿਵਾਰ ਵਿੱਚ ਬਹਿ ਕੇ ਵੀ ਜਾਂ ਕਾਰੋਬਾਰ 'ਚ ਬਹਿ ਕੇ ਵੀ ਨਾ ਅੱਖਾਂ ਬੰਦ ਕਰਕੇ ਸੋਚਿਆ ਕਰੋ ਵੀ ਇੱਕ ਸਮਾਂ ਆਊਗਾ ਜਦੋਂ ਇਹ ਪਰਿਵਾਰ ਮੇਰੇ ਨਾਲ ਨਹੀਂ ਖੜ੍ਹੇਗਾ। ਇੱਕ ਸਮਾਂ ਆਊਗਾ ਆਹ ਕਾਰੋਬਾਰ ਜਿਹੜਾ ਖੜ੍ਹਾ ਕੀਤਾ, ਇੱਕ ਦਿਨ ਇਹ ਮੇਰਾ ਨਹੀਂ ਰਹੇਗਾ। ਫਿਰ ਆਪਣੇ ਸਰੀਰ ਨੂੰ ਵੇਖ ਕੇ ਵੀ ਇਹ ਸੋਚਣਾ ਕਿ ਆਹ ਸਰੀਰ ਜਿਹਨੂੰ ਪਹਿਲਾਂ ਮਾਂ ਪਿਓ ਨੇ ਪਾਲਿਆ, ਫਿਰ ਜਦੋਂ ਮੈਨੂੰ ਸੋਝੀ ਹੋਈ ਮੈਂ ਪਾਲਦਾ ਰਿਹਾ, ਸੋਹਣਾ ਬਣਾਉਂਦਾ ਰਿਹਾ, ਪਰ ਇੱਕ ਦਿਨ ਇਹ ਸਰੀਰ ਵੀ ਮੇਰਾ ਨਹੀਂ ਰਹਿਣਾ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਬਸ ਜਿੱਦਣ ਸਾਨੂੰ ਇਹ ਖਿਆਲ ਮਨ ਵਿੱਚ ਲਿਆਉਣੇ ਆ ਗਏ, ਉਸ ਦਿਨ ਫਿਰ ਆਪਣੇ ਆਪ ਉਦਾਸੀ ਆਵੇਗੀ। ਪਰ ਜਦੋਂ ਤੱਕ ਬੰਦਾ ਉਦਾਸੀ ਵਿੱਚ ਨਾ ਆਵੇ, ਉਦੋਂ ਤੱਕ ਬੰਦਾ ਰੱਬ ਦੇ ਰਾਹ ਤੇ ਨਹੀਂ ਤੁਰ ਸਕਦਾ। ਜਦੋਂ ਜ਼ਿੰਦਗੀ ਵਿੱਚ ਕੋਈ ਕਹਿੰਦਾ ਨਾ ਕਿ ਮੈਨੂੰ ਸਾਰੇ ਧੋਖਾ ਦੇ ਗਏ, ਸਾਰੇ ਮੇਰਾ ਸਾਥ ਛੱਡ ਗਏ, ਮੈਂ ਬਹੁਤ ਦੁਖੀ ਹਾਂ, ਮੈਂ ਕਹਿੰਦਾ ਇਸ ਤੋਂ ਵੱਧ ਸੁਖੀ ਹੋਣ ਦੀ ਗੱਲ ਹੀ ਕੋਈ ਨਹੀਂ।
ਇਸ ਤੋਂ ਵੱਧ ਖੁਸ਼ ਹੋਣ ਦੀ ਗੱਲ ਕੋਈ ਨਹੀਂ। ਹੁਣ ਆਪਾਂ ਕਹਾਂਗੇ ਕਿ ਕੋਈ ਧੋਖਾ ਦੇ ਗਿਆ, ਸਾਥ ਛੱਡ ਗਏ, ਤੇ ਇਹ ਤਾਂ ਦੁਖੀ ਹੋਣ ਦੀ ਗੱਲ ਹੈ। ਨਹੀਂ, ਇਹ ਸੁਖੀ ਹੋਣ ਦੀ ਗੱਲ ਹੈ। ਦੁਨੀਆ ਸਾਥ ਛੱਡੂਗੀ ਤੇ ਰੱਬ ਦੇ ਸਾਥ ਦਾ ਪਤਾ ਲੱਗਣਾ, ਦੁਨੀਆ ਧੋਖਾ ਦਊਗੀ ਤੇ ਰੱਬ ਦੀ ਨਿਆਂ ਦਾ ਪਤਾ ਲੱਗਣਾ। ਜੇ ਦੁਨੀਆ ਧੱਕੇ ਨਾ ਮਾਰੇ ਤੇ ਰੱਬ ਦੇ ਕਲਾਵੇ ਦਾ ਕਿਸ ਤਰ੍ਹਾਂ ਪਤਾ ਲੱਗੂਗਾ? ਜੇ ਭਗਤ ਨਾਮਦੇਵ ਵਾਸਤੇ ਮੌਕੇ ਦੇ ਪੁਜਾਰੀਆਂ ਨੇ ਦਰਵਾਜ਼ੇ ਬੰਦ ਕਰਕੇ ਧੱਕੇ ਮਾਰੇ, ਤੇ ਤਾਈਓ ਭਗਤ ਨਾਮਦੇਵ ਨੇ ਕਿਹਾ ਨਾ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਤਾਈਓ ਫਿਰ ਭਗਤ ਦੀ ਲਾਜ ਰੱਖੀ ਨਾ ਰੱਬ ਨੇ। ਸੋ ਇਸ ਕਰਕੇ ਜਦੋਂ ਕੋਈ ਧੋਖਾ ਦੇਵੇ, ਕਦੋਂ ਕੋਈ ਸਾਥ ਛੱਡ ਜਾਵੇ, ਤੇ ਜਦੋਂ ਕੋਈ ਵੀ ਨਾਲ ਨਾ ਖੜੇ, ਫਿਰ ਉਦੋਂ ਦੁਖੀ ਨਾ ਹੋਇਆ ਕਰੋ, ਸ਼ੁਕਰਾਨਾ ਕਰਿਆ ਕਰੋ। ਜਿਸ ਤਰ੍ਹਾਂ ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ, ਕਿਜ ਨਾ ਬੁੱਝੈ ਕਿਜ ਨਾ ਗੁੱਝੈ, ਦੁਨੀਆ ਗੁੱਝੀ ਪਾਹੇ, ਸਾਈਂ ਮੇਰਾ ਚੰਗਾ ਕੀਤਾ ਨਾਹੀ ਤਾਂ ਹਮ ਵੀ ਦੱਜਾ ਆਹੇ। ਕਹਿੰਦੇ ਕੁਝ ਸਮਝ ਨਹੀਂ ਪੈ ਰਹੀ, ਦੁਨੀਆ ਬਹੁਤ ਗੁੰਝਲਦਾਰ ਆ, ਕੁਝ ਨਹੀਂ ਸਮਝ ਪੈਂਦੀ। ਸੱਚਮੁੱਚ ਕਿਤੇ ਕਿਸ ਥਾਂ ਤੇ ਜਾ ਕਰਕੇ ਆਪਣਾ ਅਸਲੀ ਚਿਹਰਾ ਵਿਖਾ ਦੇਣਾ, ਕਿਸ ਬੰਦੇ ਨੇ ਕਿੱਥੇ ਜਾ ਕਰਕੇ ਜੀਵਨ ਦੇ ਕਿਸ ਮੋੜ ਤੇ ਤੁਹਾਨੂੰ ਧੋਖਾ ਦੇ ਜਾਣਾ, ਕੁਝ ਸਮਝ ਨਹੀਂ ਪੈਂਦੀ। ਪਰ ਗੁਰਬਾਣੀ ਕਹਿੰਦੀ ਚੰਗਾ ਹੈ, ਤੈਨੂੰ ਰੱਬ ਨੇ ਗਿਆਨ ਕਰਾਤਾ ਕਿ ਧੋਖਾ ਮਿਲ ਸਕਦਾ, ਸਾਥ ਸਦਾ ਨਹੀਂ ਰਹਿਣਾ, ਨਹੀਂ ਤਾਂ ਤੂੰ ਵੀ ਉਲਝ ਜਾਣਾ ਸੀ, ਤੂੰ ਵੀ ਜੀਵਨ ਵਿਅਰਥ ਗਵਾ ਲੈਣਾ ਸੀ। ਸੋ ਇਸ ਕਰਕੇ ਉਦਾਸੀ ਜੀਵਨ ਦੇ ਵਿੱਚ ਬਹੁਤ ਜ਼ਰੂਰੀ ਹੈ। ਨਾਮ ਰੰਗੀਆਂ ਰੂਹਾਂ ਤੇ ਇਹ ਵੀ ਕਹਿੰਦੀਆਂ ਨਾ ਕਿ ਜਦੋਂ ਬਹੁਤ ਜ਼ਿਆਦਾ ਉਦਾਸੀ ਆਵੇ, ਮਨ ਬਹੁਤ ਜ਼ਿਆਦਾ ਦੁਖੀ ਹੋਵੇ, ਸਮਝੋ ਆਤਮਾ ਇਬਾਦਤ ਮੰਗਦੀ ਹੈ। ਜਦੋਂ ਮਨ ਦੁਖੀ ਹੁੰਦਾ ਹੈ, ਮਨ ਅਸ਼ਾਂਤ ਹੁੰਦਾ ਹੈ, ਮਨ ਉਦਾਸ ਹੁੰਦਾ ਹੈ, ਉਦੋਂ ਇਹ ਨਾ ਦੇਖਿਆ ਕਰੋ ਕਿ ਮੈਂ ਆਪਣੇ ਅੰਦਰ ਦੀ ਉਦਾਸੀ ਕਿਹਨੂੰ ਸੁਣਾਵਾਂ। ਜੇ ਦੁਨੀਆ ਵਿੱਚ ਕਿਸੇ ਨੂੰ ਵੀ ਉਦਾਸੀ ਸੁਣਾਓਗੇ ਕੋਈ ਲਾਭ ਨਹੀਂ। ਮਨ ਵਿੱਚ ਉਦਾਸੀ ਆਈ ਹੈ, ਚੌਂਕੜਾ ਲਾ ਕੇ ਇਕਾਂਤ ਵਿੱਚ ਜਾ ਕੇ ਆਪਣੇ ਮਨ ਦੀ ਉਦਾਸੀ ਨਿਰੰਕਾਰ ਨੂੰ ਸੁਣਾਓ, ਵਾਹਿਗੁਰੂ ਨੂੰ ਸੁਣਾਓ, ਕਿਉਂਕਿ ਉਹਨੇ ਤੁਹਾਡੀ ਉਦਾਸੀ ਨੂੰ ਵਿਗਾਸ ਵਿੱਚ ਬਦਲ ਦੇਣਾ। ਨਾਨਕ ਭਗਤਾਂ ਸਦਾ ਵਿਗਾਸ, ਖੇੜੇ ਵਿੱਚ ਬਦਲ ਦੇਣਾ। ਸੋ ਇਸ ਕਰਕੇ ਜਦੋਂ ਮਨ ਵਿੱਚ ਉਦਾਸੀ ਹੋਵੇ, ਸਮਝੋ ਆਤਮਾ ਚਾਹੁੰਦੀ ਹੈ ਤੂੰ ਰੱਬ ਨਾਲ ਗੱਲ ਕਰ, ਤੂੰ ਪਰਮਾਤਮਾ ਨਾਲ ਗੱਲ ਕਰ। ਸਤਿਗੁਰੂ ਕਹਿੰਦੇ ਨੇ ਨਿਮਖ ਨਾ ਹੋਏ ਉਦਾਸ। ਪਰਿਵਾਰ ਵਿੱਚ ਰਹਿ ਰਿਆਂ, ਘਰ ਵਿੱਚ ਰਹਿ ਰਿਆਂ, ਇੱਕ ਪਲ ਵੀ ਉਦਾਸੀ ਨਹੀਂ ਆਈ, ਤੇ ਚੇਤੇ ਰੱਖ, ਕਹੋ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਸ।
ਤੂੰ ਭਜਨ ਕਰ ਪ੍ਰਮਾਤਮਾ ਦਾ, ਵਾਹਿਗੁਰੂ ਦਾ ਸਿਮਰਨ ਕਰ। ਜਦੋਂ ਤੂੰ ਸਿਮਰਨ ਕੀਤਾ, ਪਰੈ ਨਾ ਜਮ ਕੀ ਫਾਸ। ਜਿਹੜੀ ਜਮਾਂ ਦੀ ਫਾਹੀ ਸਾਰਿਆਂ ਤੇ ਪਈ ਹੋਈ ਹੈ ਨਾ, ਫਿਰ ਉਹ ਜਮਾਂ ਦੀ ਫਾਹੀ ਨਹੀਂ ਪੈਂਦੀ। ਦੇਖੋ, ਇੱਕ ਗੱਲ ਤਾਂ ਪੱਕੀ ਆ, ਬੰਦਾ ਮੌਤ ਤੋਂ ਡਰਦਾ, ਮੌਤ ਤੋਂ ਡਰਦਾ, ਭਾਵੇਂ ਪਤਾ ਨਹੀਂ ਮੌਤ ਤੋਂ ਬਾਅਦ ਹੋਣਾ ਕੀ ਆ, ਪਰ ਫਿਰ ਵੀ ਇੱਕ ਅੰਦਰ ਡਰ ਹੈ ਮਰਨ ਦਾ। ਬਸ ਉਹ ਡਰ ਵੀ ਖਤਮ ਹੋ ਜਾਂਦਾ ਜਦੋਂ ਬੰਦਾ ਗੋਬਿੰਦ ਦਾ ਭਜਨ ਕਰਦਾ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਜਿਨ੍ਹਾਂ ਘਰਾਂ ਵਿੱਚ ਗੋਬਿੰਦ ਦਾ ਭਜਨ ਹੁੰਦਾ, ਜਿਨ੍ਹਾਂ ਘਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਜਪ ਪੜ੍ਹਿਆ ਜਾਂਦਾ, ਜਿਨ੍ਹਾਂ ਘਰਾਂ ਵਿੱਚ ਗੁਰੂ ਗੋਬਿੰਦ ਸਿੰਘ ਦਾ ਜਾਪ ਸਾਹਿਬ ਪੜ੍ਹਿਆ ਜਾਂਦਾ, ਉਹਨਾਂ ਦੇ ਅੰਦਰੋਂ ਮੌਤ ਦਾ ਡਰ ਖਤਮ ਹੁੰਦਾ ਤੇ ਉਹਨਾਂ ਦੇ ਘਰਾਂ ਦੇ ਵਿੱਚੋਂ ਦੁੱਖਾਂ ਰੂਪੀ ਜਮਾਂ ਦਾ, ਕਲੇਸ਼ ਰੂਪੀ ਜਮਾਂ ਦਾ ਖਾਤਮਾ ਹੋ ਜਾਂਦਾ। ਇਹ ਬਖਸ਼ਿਸ਼, ਇਹ ਰਹਿਮਤ ਕਿੱਥੋਂ ਮਿਲਦੀ ਆ? ਇਹ ਰਹਿਮਤ, ਇਹ ਬਖਸ਼ਿਸ਼ ਮਿਲਦੀ ਆ ਭਜਨ ਦੇ ਵਿੱਚੋਂ, ਸਿਮਰਨ ਦੇ ਵਿੱਚੋਂ। ਇਸ ਲਈ ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਬੰਦਿਆ ਕਹੋ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਸ। ਪਰਮਾਤਮਾ ਦਾ ਭਜਨ ਕਰ, ਜਮਾਂ ਦੀ ਫਾਹੀ ਤੋਂ ਬਚਣ ਦਾ ਇੱਕੋ ਹੀ ਤਰੀਕਾ ਹੈ, ਗੋਬਿੰਦ ਦਾ ਭਜਨ ਕਰ।